ਹੈਗਾ ਮਨਪ੍ਰੀਤ ਬਾਦਲ ਕੋਠੀ ਦੇ ਬਾਹਰ ਕੀ ਮੁੱਦੇ ਨੇ, ਕੀ ਗੱਲ ਹੋਈ ਹੈ?
ਮੈਂ ਜੀ ਗੁਰਪਾਲ ਸਿੰਘ ਸਿੰਘੇਵਾਲਾ, ਭਾਰਤ ਸਿੰਘ ਏਕਤਾ ਉਗਰਾਹਾਂ, ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਮੁਕਤਸਰ ਦਾ। ਅਸੀਂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਭਾਜਪਾ ਦੇ ਆਗੂਆਂ ਦੇ ਘਰਾਂ ਅੱਗੇ ਤੇ ਆਪ ਦੇ ਆਗੂਆਂ ਦੇ ਘਰਾਂ ਅੱਗੇ ਧਰਨੇ ਨੇ, ਜਿਹੜਾ ਕਿ ਮੁਕਤ ਵਪਾਰ ਸਮਝੌਤੇ ਦੇ ਉੱਤੇ ਦਸਤਖਤ ਕੀਤੇ ਨੇ ਪ੍ਰਧਾਨ ਮੰਤਰੀ ਮੋਦੀ ਨੇ, ਇਸ ਦੇ ਨਾਲ ਹੀ ਜਿਹੜਾ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਲੈ ਕੇ ਆ ਰਹੇ ਹੈ, ਬੀਜ ਬਿੱਲ ਲੈ ਕੇ ਆ ਰਹੇ ਹੈ, ਨਾਲ ਹੀ ਜਿਹੜਾ ਮਨਰੇਗਾ ਖਤਮ ਕਰਕੇ ਜੀ ਰਾਮ ਜੀ ਕਾਨੂੰਨ ਤੇ ਕਿਰਤ ਕਾਨੂੰਨਾਂ ਨੂੰ ਰੱਦ ਕਰਕੇ ਜਿਹੜੇ ਚਾਰ ਕਿਰਤ ਕੋਡ ਲੈ ਕੇ ਆ ਰਹੇ ਹੈ। ਇਸ ਕਰਕੇ ਇਹ ਸਾਡੇ ਲੋਕਾਂ ਉੱਤੇ ਬਹੁਤ ਵੱਡਾ ਹਮਲਾ ਹੈ, ਕਿਉਂਕਿ ਮੁਕਤ ਵਪਾਰ ਦੇ ਨਾਲ ਸਾਡੀ ਖੇਤੀ ਨੂੰ ਪੂਰਾ ਤਬਾਹ ਕਰਨ ਦੇ ਫੈਸਲੇ ਨੇ, ਕਿਉਂਕਿ ਜਿਹੜਾ ਹੈਗਾ ਅਠਾਰਾਂ ਪਰਸੈਂਟ ਟੈਕਸ ਆ ਜਿਹੜਾ ਇਧਰੋਂ ਵਸਤਾਂ ਜਾਣਗੀਆਂ, ਖੇਤੀ ਵਸਤਾਂ, ਉਹਨਾਂ ਉੱਤੇ ਟੈਕਸ ਉਹਨਾਂ ਨੇ ਲਾਇਆ ਅਠਾਰਾਂ ਪਰਸੈਂਟ, ਪਰ ਜਿਹੜੀਆਂ ਉਧਰੋਂ ਵਸਤਾਂ ਆਉਣੀਆਂ ਉਹਨਾਂ ਉੱਤੇ ਜ਼ੀਰੋ ਪਰਸੈਂਟ ਟੈਕਸ ਆ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਵਸਤਾਂ ਆਉਣੀਆਂ। ਇਸ ਕਰਕੇ ਇਹ ਇੱਕ ਪਾਸੜ ਫੈਸਲਾ ਹੈ, ਜਿਹਦੇ ਨਾਲ ਸਾਡੀਆਂ ਖੇਤੀ ਵਸਤਾਂ ਇੱਥੇ ਰੁਲਣੀਆਂ ਨੇ, ਉਹ ਚਾਹੇ ਮੱਕੀ ਹੈ, ਚਾਹੇ ਸਰੋਂ ਹੈ, ਚਾਹੇ ਸੋਇਆਬੀਨ ਹੈ, ਚਾਹੇ ਪੋਲਟਰੀ ਪ੍ਰੋਡਕਟ ਨੇ, ਚਾਹੇ ਡੇਅਰੀ ਪ੍ਰੋਡਕਟ ਨੇ ਤੇ ਚਾਹੇ ਇਸ ਤਰ੍ਹਾਂ ਕਣਕ ਝੋਨਾ, ਕਿਉਂਕਿ ਉਹਨਾਂ ਨੇ ਇਹ ਸਾਰੀਆਂ ਵਸਤਾਂ ਦਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਵਿੱਚ ਸ਼ਾਮਲ ਕਰਨਾ। ਇਸ ਕਰਕੇ ਸਾਡੀ ਖੇਤੀ ਨੂੰ ਪੂਰੀ ਤਰ੍ਹਾਂ ਤਬਾਹ ਹੋ ਜਾਣਾ, ਕਿਉਂਕਿ ਉੱਥੇ ਕਿਸਾਨਾਂ ਨੂੰ ਨੱਬੇ ਪਰਸੈਂਟ ਤੋਂ ਉੱਪਰ ਸਬਸਿਡੀ ਮਿਲਦੀ ਹੈ, ਇੱਥੇ ਇੱਕ ਆਮ ਕਿਸਾਨ ਕਿਵੇਂ ਮੁਕਾਬਲਾ ਕਰ ਲੂਗਾ, ਜਿਹੜਾ ਕਿ ਛਿਆਸੀ ਪਰਸੈਂਟ ਕਿਸਾਨ ਸਾਡੇ ਪੰਜ ਏਕੜ ਤੋਂ ਘੱਟ ਖੇਤੀ ਵਾਲੇ ਹੈ, ਉਹ ਕਿਵੇਂ ਉਹਨਾਂ ਮੁਲਕਾਂ ਦਾ ਮੁਕਾਬਲਾ ਕਰ ਲੈਣਗੇ? ਇਸ ਕਰਕੇ ਉਹਨਾਂ ਮੁਲਕਾਂ ਦੇ ਜਿਹੜਾ ਹੈਗਾ ਅੱਗੇ ਸਿੱਟਤਾ ਹੈਗਾ ਇੱਥੋਂ ਦੀ ਖੇਤੀ ਨੂੰ। ਇਸ ਕਰਕੇ ਬਹੁਤ ਘਾਤਕ ਫੈਸਲਾ, ਇਸ ਦੇ ਨਾਲ ਸਾਡੀ ਖੇਤੀ ਖਤਮ ਹੋਣੀ ਹੈ, ਸਾਡੇ ਕਿਸਾਨ ਖਤਮ ਹੋਣੇ ਨੇ ਤੇ ਨਾਲ ਹੀ ਮਜ਼ਦੂਰ ਵਰਗ ਉੱਤੇ ਵੀ ਵੱਡਾ ਹਮਲਾ ਕੀਤਾ ਹੈ ਕਿ ਮਨਰੇਗਾ ਖਤਮ ਕਰਕੇ ਜੀ ਰਾਮ ਜੀ ਕਾਨੂੰਨ ਜਿਹੜਾ ਲੈ ਕੇ ਆਂਦਾ, ਉਹਦੇ ਵਿੱਚ ਸੱਠ ਪਰਸੈਂਟ ਕੇਂਦਰ ਦਾ, ਚਾਲੀ ਪਰਸੈਂਟ ਸਟੇਟਾਂ ਦਾ, ਜਦੋਂ ਕਿ ਪਹਿਲਾਂ ਦਸ ਪਰਸੈਂਟ ਨਹੀਂ ਪਾ ਸਕਦੇ ਸੀ ਸਟੇਟਾਂ ਤੇ ਹੁਣ ਚਾਲੀ ਪਰਸੈਂਟ ਕਿੱਥੋਂ ਪਾਉਣਗੀਆਂ? ਇਹਦਾ ਮਤਲਬ ਉਹ ਮਨਰੇਗਾ ਕਾਨੂੰਨ ਵੀ ਖਤਮ ਕਰਨ ਦੇ ਫੈਸਲੇ ਨੇ। ਬਿਜਲੀ ਕੋਡ ਬਿ- ਬਿੱਲ ਲਿਆ ਕੇ ਬਿਜਲੀ ਮਹਿੰਗੀ ਹੋ ਜਾਣੀ ਹੈ, ਜਿਹਦੇ ਨਾਲ ਸਾਡੇ ਸਾਰੇ ਲੋਕਾਂ ਉੱਤੇ ਅਸਰ ਪੈਣਾ। ਇਸ ਕਰਕੇ ਬਹੁਤ ਘਾਤਕ ਫੈਸਲੇ ਨੇ ਇਹ। ਇਸ ਕਰਕੇ ਮੋਦੀ ਪੂਰੀ ਤਰ੍ਹਾਂ ਕਾਰਪੋਰੇਟਾਂ ਦੇ ਅੱਗੇ ਪੂਰੀ ਤਰ੍ਹਾਂ ਵਿਛ ਗਿਆ। ਉਸ ਨੇ ਸਾਡੇ ਦੇਸ਼ ਦੇ ਲੋਕਾਂ ਦਾ, ਸਾਡੇ ਦੇਸ਼ ਦੇ ਹਿੱਤਾਂ ਦਾ ਕੋਈ ਖਿਆਲ ਨਹੀਂ ਰੱਖਿਆ ਤੇ ਸਾਰੇ ਖੇਤਰ, ਸਾਰਾ ਦੇਸ਼ ਮੋਦੀ ਦੇ ਅੱਗੇ ਖੋਲ ਦਿੱਤਾ ਹੈ, ਜਿਹਦੇ ਨਾਲ ਸਾਡੇ ਸਾਰੇ ਖੇਤਰਾਂ ਦੇ ਉੱਤੇ ਕਬਜ਼ਾ ਕਰਨਾ ਕਾਰਪੋਰੇਟਾਂ ਨੇ। ਇਸ ਕਰਕੇ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅਸੀਂ ਮੰਤਰੀਆਂ ਦੇ ਘਰਾਂ ਅੱਗੇ ਜਾਂ ਇਹਨਾਂ ਦੇ ਭਾਜਪਾ ਆਗੂਆਂ ਦੇ ਘਰਾਂ ਅੱਗੇ ਧਰਨਾ ਦੇ ਮੌਕੇ ਅੱਜ ਬਾਦਲ, ਜਿਹੜਾ ਇਹਨਾਂ ਦਾ ਭਾਜਪਾ ਦਾ ਵੱਡਾ ਆਗੂ ਹੈ ਮਨਪ੍ਰੀਤ ਬਾਦਲ, ਉੱਥੇ ਉਹਨਾਂ ਦੇ ਘਰ ਅੱਗੇ ਅੱਜ ਧਰਨਾ ਲਾਇਆ। ਇਸ ਕਰਕੇ ਲੋਕਾਂ ਨੂੰ ਸੱਦਾ ਦਿੰਦੇ ਆ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਹਨਾਂ ਧਰਨੇ 'ਚ ਸ਼ਾਮਲ ਹੋਵੋ ਤੇ ਆਉਣ ਵਾਲੇ ਸੱਦਿਆਂ ਨੂੰ ਲਾਗੂ ਕਰੋ, ਕਿਉਂਕਿ ਇਹ ਤਾਂ ਬਿਲਕੁਲ ਹੀ ਤੁਹਾਨੂੰ ਖਤਮ ਕਰਨ ਤੇ ਤੁਲੇ ਹੋਏ ਨੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ। ਆ ਜਿਹੜੇ ਬਹੁਤ ਘਾਤਕ ਫੈਸਲੇ ਲਏ ਨੇ, ਇਸ ਕਰਕੇ ਇਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਲੋਕਾਂ ਨੂੰ ਖੜੇ ਕਰਨਾ ਹੈ ਤੇ ਇੱਕ ਵੱਡੀ ਲਹਿਰ ਉਸਾਰ ਕੇ ਇਹਨਾਂ ਨੀਤੀਆਂ ਨੂੰ ਰੱਦ ਕਰਵਾਉਣਾ।
ਕੀ ਲੱਗਦਾ ਹੈ, ਕੇਂਦਰ ਸਰਕਾਰ ਹੋਗੀ, ਸਟੇਟ ਸਰਕਾਰ ਹੋਗੀ, ਲਗਾਤਾਰ ਕਿਸਾਨਾਂ ਨੂੰ ਧੱਕਾ ਕਰ ਰਹੀ ਹੈ। ਲਾਠੀਚਾਰਜ ਵੀ ਹੋਏ ਕੁਝ ਦਿਨ ਪਹਿਲੇ, ਡੀਸੀ ਦਫ਼ਤਰ ਦੇ ਬਾਅਦ ਧਰਨਾ ਲਾਉਣਾ ਸੀ ਆਗੂਆਂ ਨੇ, ਉਹ ਲਾਠੀਚਾਰਜ ਵੀ ਕੀਤਾ ਗਿਆ, ਉਹਨੂੰ ਕਿਵੇਂ ਦੇਖਦੇ ਹੋ?
ਇਸੇ ਕਰਕੇ ਉਹਨਾਂ ਨੇ ਕੀਤਾ ਨਾ ਵੀ ਆਹ ਲੋਕ ਆ ਜਿਹੜੇ, ਆਹ ਜਥੇਬੰਦੀ ਹੈ, ਵਿਸ਼ੇਸ਼ ਕਰਕੇ ਇਹਨਾਂ ਨੀਤੀਆਂ ਦੇ ਖਿਲਾਫ ਕੰਧ ਬਣ ਕੇ ਜਿਹੜੀ ਖੜਦੀ ਹੈ, ਇਹਨਾਂ ਨੂੰ ਭੰਨੋ ਤੇ ਫਿਰ ਅਸੀਂ ਆਰਾਮ ਨਾਲ ਆਹ ਸਾਰੀਆਂ ਨੀਤੀਆਂ ਤੇ ਆਹ ਫੈਸਲੇ ਲਾਗੂ ਕਰ ਲਈਏ। ਇਸ ਕਰਕੇ ਜਿਹੜਾ ਹਮਲਾ ਆਹ ਜਿਉਣ ਦੇ ਵਿੱਚ ਕੀਤਾ ਹੈ, ਭਗਵੰਤ ਮਾਨ ਸਰਕਾਰ ਵੀ ਉਹਦੇ ਪੈਰਾਂ 'ਚ ਪੈਰ ਧਰ ਕੇ ਚੱਲ ਰਹੀ ਹੈ, ਉਹਦੇ ਨਾਲੋਂ ਦੋ ਕਦਮ ਅੱਗੇ ਹੋਣ ਦਾ ਜਿਹੜਾ ਸੰਦੇਸ਼ ਦੇ ਰਹੀ ਹੈ ਸਾਮਰਾਜੀਆਂ ਨੂੰ ਕਿ ਮੈਂ ਭਾਜਪਾ ਨਾਲੋਂ ਵੀ ਵੱਧ ਵਫਾਦਾਰ ਹਾਂ। ਇਸ ਕਰਕੇ ਉਹਨਾਂ ਨੇ ਐਂ ਵੀ ਨਹੀਂ ਦੇਖਿਆ ਵੀ ਉਹ ਤਾਂ ਸੜਕ ਤੇ ਵੀ ਨਹੀਂ ਹੋਣਾ ਚਾਹੁੰਦੇ ਆ, ਪਰ ਧੰਨ ਜਿਉਣ ਦੇ ਲੋਕ ਜਿਨ੍ਹਾਂ ਨੇ ਪੂਰਾ ਡਟ ਕੇ ਮੁਕਾਬਲਾ ਕੀਤਾ ਤੇ ਉਹ ਈਨ ਨਹੀਂ ਮੰਨੀ ਤੇ ਉਹਨਾਂ ਨੂੰ ਜਿਹੜਾ ਹੈਗਾ ਐਂ ਦਿਖਾਇਆ ਕਿ ਐਡਾ ਸੌਖਾ ਨਹੀਂ ਇਸ ਲਹਿਰ ਨੂੰ ਖਤਮ ਕਰਨਾ ਤੇ ਕਿਸਾਨ ਜਥੇਬੰਦੀ ਉਗਰਾਹਾਂ ਨੂੰ ਸਭ ਕਰਨਾ। ਇਹ ਭੁਲੇਖੇ ਕੱਢੇ ਨੇ ਲੋਕਾਂ ਨੇ ਜਿਉਣ ਦੇ ਵਿੱਚ ਜਦੋਂ ਪੁਲਿਸ ਨੂੰ ਅੱਗੇ ਲਾਇਆ। ਧੰਨਵਾਦ।
ਹੁਣ।